ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ ਸਿੱਖ ਧਰਮ ਦਾ ਇੱਕ ਪ੍ਰਸਿੱਧ ਨਾਅਰਾ ਹੈ, ਜੋ ਸਿੱਖ ਸੰਗਤ ਵਿੱਚ ਜੋਸ਼, ਉਤਸ਼ਾਹ ਅਤੇ ਏਕਤਾ ਦਾ ਪ੍ਰਤੀਕ ਹੈ। ਇਸ ਦਾ ਮੂਲ ਅਰਥ ਹੈ ਜੋ ਬੋਲੇ ਉਹ ਖੁਸ਼ ਰਹੇ। ਇਹ ਨਾਅਰਾ ਆਮ ਤੌਰ 'ਤੇ ਧਾਰਮਿਕ ਸਮਾਗਮਾਂ, ਨਗਰ ਕੀਰਤਨਾਂ ਅਤੇ ਹੋਰ ਮਹੱਤਵਪੂਰਨ ਸਮਾਰੋਹਾਂ ਵਿੱਚ ਉਚਾਰਿਆ ਜਾਂਦਾ ਹੈ। ਇਸ ਪੰਕਤੀ ਦਾ ਸੰਬੰਧ ਸਿੱਖ ਇਤਿਹਾਸ ਨਾਲ ਹੈ। ਇਹ ਮੰਨਿਆ ਜਾਂਦਾ ਹੈ ਕਿ ਖਾਲਸਾ ਪੰਥ ਦੇ ਸੰਸਥਾਪਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨਾਅਰੇ ਨੂੰ ਖਾਲਸਾ ਪੰਥ ਦੀ ਉਤਸ਼ਾਹ ਅਤੇ ਬਹਾਦਰੀ ਦਿਖਾਉਣ ਲਈ ਬੋਲਿਆ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਦੀ ਪ੍ਰੇਰਨਾ ਦਿੱਤੀ ਅਤੇ ਬੋਲੇ ਸੋ ਨਿਹਾਲ ਇਸ ਦਾ ਇੱਕ ਸਾਫ਼ ਪ੍ਰਤੀਕ ਬਣ ਗਿਆ। ਬੋਲੇ ਸੋ ਨਿਹਾਲ ਦਾ ਅਰਥ ਹੈ ਜੋ ਕੋਈ ਇਹ ਕਹੇ ਉਹ ਸੁਖੀ ਰਹੇ। ਇਸ ਦੇ ਨਾਲ ਹੀ ਇਹ ਕਿਹਾ ਜਾਂਦਾ ਹੈ ਸਤਿ ਸ੍ਰੀ ਅਕਾਲ, ਜਿਸ ਦਾ ਅਰਥ ਹੈ ਅਕਾਲ ਪੁਰਖ ਸੱਚ ਹੈ। ਇਹ ਦੋਹਾਂ ਪੰਕਤੀਆਂ ਦਾ ਮਿਲਾ ਕੇ ਅਰਥ ਹੈ ਜੋ ਕੋਈ ਅਕਾਲ ਪੁਰਖ ਦੇ ਸੱਚ ਨੂੰ ਮੰਨੇ ਉਹ ਖੁਸ਼ ਰਹੇ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਿੱਖ ਸੰਗਤ ਵਿੱਚ ਇੱਕ ਅਜਿਹੀ ਭਾਵਨਾ ਪੈਦਾ ਕਰਦਾ ਹੈ ਜੋ ਹਰ ਇੱਕ ਨੂੰ ਇਕੱਤਰਿਤ ਅਤੇ ਜੋਸ਼ੀਲਾ ਬਣਾਉਂਦੀ ਹੈ। ਇਸ ਪੰਕਤੀ ਨੂੰ ਉਚਾਰਨ ਕਰਦੇ ਸਮੇਂ ਸਿੱਖ ਸਿਖਰਾਂ ਦੇ ਚਿਹਰਿਆਂ 'ਤੇ ਮੁਸਕਾਨ ਅਤੇ ਦਿਲਾਂ ਵਿੱਚ ਜੋਸ਼ ਪੈਦਾ ਹੁੰਦਾ ਹੈ। ਇਹ ਪੰਕਤੀ ਸਿੱਖ ਧਰਮ ਦੇ ਸਿਧਾਂਤਾਂ ਨੂੰ ਪੂਰਾ ਕਰਨ ਦੀ ਪ੍ਰੇਰਨਾ ਦਿੰਦੀ ਹੈ। ਇਹ ਨਾਅਰਾ ਨਾ ਸਿਰਫ ਧਾਰਮਿਕ ਸਮਾਗਮਾਂ ਵਿੱਚ ਵਰਤਿਆ ਜਾਂਦਾ ਹੈ, ਬਲਕਿ ਸਿੱਖ ਫੌਜਾਂ ਵਿੱਚ ਵੀ ਇਸ ਦਾ ਆਨੰਦ ਮਾਣਿਆ ਜਾਂਦਾ ਹੈ। ਸਿੱਖ ਸੂਬੇਦਾਰਾਂ ਅਤੇ ਫੌਜੀ ਜਵਾਨਾਂ ਨੂੰ ਇਸ ਨਾਅਰੇ ਦੁਆਰਾ ਹੌਸਲਾ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਨਗਰ ਕੀਰਤਨਾਂ ਅਤੇ ਹੋਰ ਧਾਰਮਿਕ ਸਮਾਗਮਾਂ ਵਿੱਚ ਵੀ ਇਸ ਪੰਕਤੀ ਦੀ ਗੂੰਜ ਸੁਣਾਈ ਦਿੰਦੀ ਹੈ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਿੱਖ ਧਰਮ ਦਾ ਇੱਕ ਅਟੁੱਟ ਅੰਗ ਹੈ, ਜੋ ਸਿੱਖਾਂ ਨੂੰ ਏਕਤਾ, ਜੋਸ਼ ਅਤੇ ਹੌਸਲੇ ਨਾਲ ਭਰਪੂਰ ਕਰਦਾ ਹੈ। ਇਹ ਸਿਰਫ ਇੱਕ ਨਾਅਰਾ ਨਹੀਂ, ਬਲਕਿ ਸਿੱਖਾਂ ਦੀ ਧਾਰਮਿਕ ਅਤੇ ਆਤਮਿਕ ਸਿਧਾਂਤਾਂ ਦੀ ਇੱਕ ਮਹਾਨ ਮਿਸਾਲ ਹੈ। ਇਹ ਪੰਕਤੀ ਸਿੱਖ ਸੰਗਤ ਨੂੰ ਆਪਣੇ ਸਿਧਾਂਤਾਂ 'ਤੇ ਕਾਇਮ ਰਹਿਣ ਦੀ ਪ੍ਰੇਰਨਾ ਦਿੰਦੀ ਹੈ ਅਤੇ ਉਹਨਾਂ ਨੂੰ ਵਾਹਿਗੁਰੂ ਨਾਲ ਜੋੜਦੀ ਹੈ।